ਪੈ ਜਾਂਦੇ।
ਚਿੱਟੇ ਤੇ ਜੀ, ਆਇਓਡੈਕਸ ਤੇ ਜੀ।
ਕਿਉਂ? ਆਇਓਡੈਕਸ ਦੇ ਨਸ਼ੇ ਕੁੜੀਆਂ ਕਰਦੀਆਂ।
ਹਾਂਜੀ, ਮੈਂ ਛਡਵਾਏ ਆ ਨਾ, ਮੈਨੂੰ ਤਾਂ ਪਤਾ, ਮੈਨੂੰ ਕੀ ਪਤਾ ਵੀ ਕਾਲਜਾਂ ਬਾਹਰ ਕੀ ਵਿਕਦਾ।
ਤੇ ਕਹਾਣੀ ਦੱਸਦੀਆਂ ਹੋਣੀ ਹੈ, ਕਾਰਨ ਕੀ ਹੈ ਵੀ ਕਿਉਂ ਲੱਗ ਜਾਂਦੀਆਂ ਨੇ?
ਵੀਰ ਜੀ ਫੇਰ ਗੱਲ ਉੱਥੇ ਆ ਜਾਂਦੀ ਹੈ, ਕੋਈ ਇਸ਼ਕ ਦਾ ਮਾਰਾ ਨਸ਼ੇ ਕਰਦਾ, ਕੋਈ ਕਿਸੇ ਨੂੰ ਛੱਡ ਕੇ ਚਲਾ ਗਿਆ, ਕਿਸੇ ਨੇ ਕਿਸੇ ਨੂੰ ਧੋਖੇ ਦੇ ਤੇ, ਕੋਈ ਪੜ੍ਹਾਈ ਦੀ ਸਟ੍ਰੈਸ, ਵੱਡਾ ਵਿਸ਼ਾ ਸਟ੍ਰੈਸ ਦਾ।
ਸਟ੍ਰੈਸ ਹੀ ਹੁੰਦੀ।
ਬਿਲਕੁਲ ਜੀ। ਪੜ੍ਹ ਲਏ ਜ਼ਿਆਦਾ, ਜੋਬ ਮਿਲਦੀ ਨਹੀਂ, ਫੇਰ ਸਟ੍ਰੈਸ। ਕਿਸੇ ਨਾਲ ਦੋਸਤੀ ਲੱਗ ਗਈ, ਨਿਭੀ ਨਹੀਂ,
ਤਾਂ ਸਟ੍ਰੈਸ,
ਤਾਂ ਸਟ੍ਰੈਸ। ਕਿਸੇ ਦੇ ਘਰੇ ਗਰੀਬੀ ਹੈ ਤਾਂ ਸਟ੍ਰੈਸ, ਕਿਸੇ ਦੇ ਮਾਪੇ ਇੰਨੇ ਹੈਵੀ ਹੋ ਜਾਂਦੇ ਨੇ ਬੱਚਿਆਂ ਤੇ ਤਾਂ ਸਟ੍ਰੈਸ।
ਤਾਂ ਸਟ੍ਰੈਸ।
ਇਹ ਵਿਸ਼ਾ ਹੀ ਸਟ੍ਰੈਸ ਦਾ ਜੀ।
ਹੂੰ
ਤੇ ਫਿਰ ਕੁਛ ਗੱਲ ਆ ਜਾਂਦੀ ਹੈ ਜੀ, ਵੇਖੋ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਅੱਜ ਕੱਲ੍ਹ ਲੇਡੀਜ਼ ਦੇ ਹਾਰਮੋਨਸ ਬਹੁਤ ਡਿਸਬੈਲੈਂਸ ਹੁੰਦੇ ਨੇ,
ਹੂੰ
ਇਹੀ ਲੜਕਿਆਂ 'ਚ ਵੀ ਪਾਇਆ ਜਾ ਰਿਹਾ
ਤੁਸੀਂ ਗੇ ਤੇ ਲੈਸਬੀਅਨ ਦੀ ਗੱਲ ਕਰ ਰਹੇ ਹੋ?
ਜੀ।
ਬੰਦੇ ਗੇ ਬਣ ਰਹੇ ਆ, ਕੁੜੀਆਂ ਲੈਸ।
ਬਿਲਕੁਲ ਜੀ। ਇਹ ਹੁਣ ਜਿਵੇਂ ਹੁਣ ਲਾ ਲਓ ਜਿੰਨੇ ਗਲਤ ਖੁਰਾਕਾਂ ਖਾਂਦੇ ਨੇ, ਹਾਰਮੋਨ 'ਚ ਡਿਸਬੈਲੈਂਸ ਹੋਣਗੇ।
ਹੂੰ
ਜਿਵੇਂ ਹੁਣ ਲਾ ਲਓ ਚਿਕਨ 'ਤੇ ਲਾ ਲਓ ਆਪਾਂ ਗੱਲ, ਜਿਹੜੇ ਚਿਕਨ ਦੇ ਸ਼ੌਕੀਨ ਨੇ ਉਹ ਆਪਾਂ ਕਿੱਥੋਂ ਖਰੀਦਦੇ ਹਾਂ? ਕਿਸੇ ਜਿੱਥੇ ਸਟੋਰ ਕਰਿਆ ਹੁੰਦਾ ਚਿਕਨ। ਚਿਕਨ ਨੂੰ ਤੁਸੀਂ ਚਾਰ ਘੰਟੇ ਸਟੋਰ ਕਰ ਲਓ ਜੀ ਫਰਿੱਜ 'ਚ,
ਹੂੰ
ਉਹ 'ਚ ਬੈਡ ਬੈਕਟੀਰੀਆ ਸ਼ੁਰੂ ਹੋ ਜਾਂਦੇ ਨੇ,
ਹੂੰ
ਉਹੀ ਪਕਾ ਕੇ ਬੱਚੇ ਖਾ ਲੈਂਦੇ ਨੇ।
ਜਦੋਂ ਜਦੋਂ ਪੱਕ ਗਿਆ, ਜਦੋਂ ਹੀਟ ਹੋ ਗਿਆ, ਉਦੋਂ ਤਾਂ ਬੈਕਟੀਰੀਆ ਖਤਮ ਹੋ ਗਿਆ।
ਠੀਕ ਹੈ ਜੀ। ਨਹੀਂ ਹੁੰਦਾ ਜੀ, ਕਿਉਂਕਿ ਇਹ ਕਿਉਂ ਨਹੀਂ ਹੁੰਦਾ ਇਹ ਵੀ ਮੈਂ ਦੱਸ ਦਿੰਦਾ।
ਹੂੰ
ਇੱਕ ਚੀਜ਼ ਨੇ ਜ਼ੀਰੋ ਤੋਂ ਲੈ ਕੇ ਸੱਠ ਦਿਨਾਂ 'ਚ ਤਿਆਰ ਹੋਣਾ ਹੁੰਦਾ ਹੈ। ਠੀਕ ਹੈ ਜੀ। ਜਦੋਂ ਇੱਕ ਚਿਕਨ ਬੱਚਾ ਛੋਟਾ ਜਿਹਾ ਚੂਚਾ ਕਹਿ ਦਿੰਦੇ ਆ ਪੰਜਾਬੀ 'ਚ, ਫਾਰਮ 'ਚ ਆ ਜਾਂਦਾ, ਉਹਨੂੰ ਇੰਜੈਕਟ ਕਰ ਕਰ ਟੀਕੇ ਲਾ ਲਾ ਪੱਚੀ ਦਿਨਾਂ 'ਚ ਤਿਆਰ ਕਰ ਲਿਆ ਜਾਂਦਾ। ਉਹਦੇ ਜਿਹੜੇ ਟੀਕੇ ਲੱਗੇ ਹੋਏ ਨੇ ਉਹ ਇਹੋ ਜਿਹੇ ਹਾਰਮੋਨਸ ਪੈਦਾ ਕਰਦੇ ਨੇ, ਉਹਨੂੰ ਕਿੱਡਾ ਸਾਈਜ਼ ਦੇ ਦਿੰਦੇ ਨੇ। ਜਦੋਂ ਉਹਨੂੰ ਫਿਰ ਪਕਾਇਆ ਜਾਂਦਾ, ਉਹ ਟੀਕਿਆਂ ਵਾਲਾ ਅਸਰ ਕਿੱਧਰ ਕੱਢੋਗੇ ਜੀ? ਇਹ ਵੀ ਵੱਡਾ ਕਾਰਨ ਹੈ। ਆਉਣ ਵਾਲੇ ਟਾਈਮ 'ਚ ਪਸ਼ੂਆਂ ਵਾਲੀਆਂ ਬਿਮਾਰੀਆਂ, ਪੰਛੀਆਂ ਵਾਲੀਆਂ ਬਿਮਾਰੀਆਂ ਬੰਦੇ ਨੂੰ ਸਭ ਤੋਂ ਵੱਧ ਹੋਇਆ ਕਰਨਗੀਆਂ। ਜਿਹੜੇ ਚਿਕਨ ਖਾਂਦੇ ਨੇ ਉਹਨਾਂ ਨੂੰ ਡਾਕਟਰ ਸ਼ਸ਼ੋ ਪੰਚ ਪਿਆ ਕਰਨਗੇ ਵੀ ਇਹਨੂੰ ਹੋਇਆ ਕੀ ਹੈ, ਟੈਸਟ ਦੱਸਿਆ ਕਰੂ ਵੀ ਇਹਨੂੰ ਪਸ਼ੂਆਂ ਵਾਲੀ ਫਲਾਣੀ ਬਿਮਾਰੀ ਹੈ
ਚਲੋ ਕੋਵਿਡ ਨਾਈਨਟੀਨ ਦਾ ਵੀ ਲੋਕੀ ਕਹਿੰਦੇ ਆ, ਕਈ ਤਾਂ ਇਹ ਵੀ ਗੱਲ ਕਹਿੰਦੇ ਕੋਵਿਡ ਨਾਈਨ, ਉਹਦੇ ਬਾਰੇ ਗੱਲ ਵੈਸੇ ਕਰਨੀ ਨਹੀਂ ਚਾਹੀਦੀ।
ਜੀ।
ਗੱਲ ਹੈ ਵੀ ਇਹ ਕੋਈ ਕਹਿੰਦੇ ਆ ਵੀ ਲੈਬ 'ਚ ਬਣਿਆ, ਤੇ ਕਈ ਕਹਿੰਦੇ ਸੀ ਵੀ ਹਾਂ ਉਹ ਵੀ ਜਿਹੜਾ ਵਾਇਰਸ ਸੀਗਾ ਉਹ ਐਨੀਮਲਸ ਤੋਂ ਆਇਆ ਸੀ, ਕੋਈ ਕਹਿੰਦਾ ਸੀ ਬੈਟ ਤੋਂ ਆਇਆ, ਕੋਈ ਕਹਿੰਦਾ ਕਿੱਥੋਂ ਆਇਆ।
ਜੀ
ਮਤਲਬ ਕਈ ਬਿਮਾਰੀਆਂ ਜਿਹੜੀਆਂ ਹੋਰ ਤੁਸੀਂ ਕਹਿ ਰਹੇ ਹੋ ਵੀ ਇਸ ਤਰੀਕੇ ਨਾਲ ਐਨੀਮਲਸ ਤੋਂ ਆ ਸਕਦੀਆਂ।
ਜੀ ਇਹ ਦੇਖੋ ਜੀ, ਸਾਰੇ ਨਾ ਜਿਹੜੀ ਜਿੰਨੇ ਵੀ ਮੇਰੇ ਵਰਗਾ, ਮੈਂ ਆਪਣੇ ਤੇ ਗੱਲ ਲਿਆਉਣਾ, ਅਸੀਂ ਪੰਗੇ ਲੈਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਤਜਰਬੇ ਕਰਕੇ ਵੇਖਦੇ ਹਾਂ। ਹੁਣ ਜਿੱਥੇ ਪਾਣੀ ਚੱਲ ਰਿਹਾ ਉਹ ਪੀਣ ਯੋਗ ਵੀ ਹੈ, ਜਿੱਥੇ ਪਾਣੀ ਖੜ੍ਹਿਆ
ਹੂੰ ਉਹ ਪੀਣ ਯੋਗ ਨਹੀਂ ਹੈ।
ਉਹ ਪੀਣ ਯੋਗ ਵੀ ਨਹੀਂ, ਅਤੇ ਇੱਕ ਮੌਕਾ ਇਹੋ ਜਿਹਾ ਆਉਂਦਾ ਵੀ ਉਹ ਬਿਮਾਰੀ ਬਣ ਜਾਂਦਾ,
ਹੂੰ
ਸੜੇ ਹਣ ਮਾਰਦੀ ਹੈ, ਬਦਬੂ ਮਾਰਦੀ ਹੈ, ਇਨਸਾਨ ਕੋਲੋਂ ਲੰਘ ਵੀ ਨਹੀਂ ਸਕਦਾ। ਜਿੰਨਾ ਟਾਈਮ ਕਿਸੇ ਚੀਜ਼ ਦੀ ਸਹੀ ਵਰਤੋਂ ਹੈ ਜੀ, ਉਹ ਅੰਮ੍ਰਿਤ ਵੀ ਕਹਿ ਸਕਦੇ ਹਾਂ ਅਤੇ ਉਹ ਫਾਇਦੇਮੰਦ ਵੀ ਕਹਿ ਸਕਦੇ ਹਾਂ, ਇੱਕ ਖੋਜ ਵੀ ਕਹਿ ਸਕਦੇ ਹਾਂ। ਪਰ ਜਿਹੜੀ ਚੀਜ਼ ਮਤਲਬ ਕਿ ਸਾਡੇ ਵਾਸਤੇ ਇੱਕ ਚੀਜ਼ ਖੜ੍ਹੀ ਹੈ, ਅਸੀਂ ਖੋਜ ਤਾਂ ਕਰ ਲਈ, ਵਰਤੋਂ 'ਚ ਨਹੀਂ ਪਈ, ਪਈ ਸੜੀ ਜਾਂਦੀ ਹੈ, ਉਹ ਬਿਮਾਰੀ ਹੀ ਹੈ ਜੀ। ਵਾਇਰਸ ਕਿੱਥੋਂ ਆਏ? ਇਹੀ ਵਾਇਰਸ ਨੇ। ਹੁਣ ਪਹਿਲਾਂ ਕੀ ਹੁੰਦਾ ਸੀ, ਕੋਈ ਪਸ਼ੂ ਮਰਦਾ, ਠੀਕ ਹੈ ਨਾ ਜੀ, ਉਹਦੇ ਚਮੜੇ ਤੋਂ ਕੰਮ ਲੈਂਦੇ, ਜੁੱਤੀ ਬਣਦੀ, ਠੀਕ ਹੈ ਨਾ ਜੀ। ਕੋਈ ਪੰਛੀ ਮਰਦਾ, ਉਹਨੂੰ ਦੱਬਦੇ। ਅੱਜ ਕਿਤੇ ਕੁਛ ਮਰਜ਼ੀ ਮਰਿਆ ਪਿਆ, ਸੜੇ ਹਣ ਮਰੀ ਜਾਂਦੀ ਹੈ, ਕੌਣ ਉਹਨੂੰ ਸਾਂਭਦਾ ਜੀ?
ਹੂੰ
ਘਰ ਘਰ ਬਿਮਾਰੀਆਂ ਨੇ ਸਾਡੇ, ਰੇਡੀਏਸ਼ਨ ਕਿੰਨਾ ਪੈਦਾ ਹੋ ਰਿਹਾ। ਸਾਨੂੰ ਜਿਹੜੀਆਂ ਚੀਜ਼ਾਂ ਸਰ ਦਿਸਣ ਦੇ ਵਿੱਚ ਨਹੀਂ ਆ ਰਹੀਆਂ, ਅਸੀਂ ਇਗਨੋਰ ਕਰ ਰੱਖੀਆਂ ਨੇ, ਪਰ ਉਹਨਾਂ ਨੂੰ ਅਸੀਂ ਨਾ ਤਾਂ ਫੀਲ ਕਰਦੇ ਹਾਂ, ਨਾ ਅਸੀਂ ਅੱਗੇ ਕਿਸੇ ਨੂੰ ਗਿਆਨ ਕਰਾਉਂਦੇ ਹਾਂ।
ਹੂੰ ਹੂੰ
ਹੁਣ ਜੇ ਆਪਾਂ ਦਰਖਤਾਂ ਦੀ ਗੱਲ ਕਰੀਏ, ਕਿੰਨੇ ਦਰਖਤਾਂ ਦੀ ਘਾਟ ਹੈ, ਕਰੋੜਾਂ ਅਰਬਾਂ ਦਰਖਤ ਲੱਗਣੇ ਚਾਹੀਦੇ ਨੇ ਪੰਜਾਬ 'ਚ। ਆਪਾਂ ਪਰ ਕੀ ਕਹਿੰਦੇ, ਐਂ ਕੀ ਹੁੰਦਾ, ਇਹ ਤਾਂ ਕਰਨ ਵਾਲੀਆਂ ਗੱਲਾਂ ਨੇ। ਕਹਿੰਦੇ ਨੇ ਵੀ ਧਰਤੀ 'ਚ ਪਾਣੀ ਮੁੱਕ ਗਿਆ, ਐਂ ਪਾਣੀ ਕਿੱਥੇ ਮੁੱਕਦਾ, ਇਹ ਕਹਿਣ ਦੀਆਂ ਗੱਲਾਂ ਨੇ, ਫਲਾਣਾ ਵਿਦਵਾਨ ਬੋਲੀ ਜਾਂਦਾ।
ਮੈਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਬੜੇ ਕਹਿੰਦਾ ਸਾਨੂੰ ਤਾਂ ਵੀਹ ਸਾਲ ਹੋ ਗਏ ਸੁਣਦਿਆਂ ਪਾਣੀ ਖਤਮ ਹੋ ਜਾਣਾ ਹੋ ਜਾਣਾ, ਹੋਇਆ ਤਾਂ ਹੈ ਨਹੀਂ, ਲੋਕੀ ਰੌਲਾ ਹੀ ਪਾਈ ਜਾਂਦੇ ਨੇ।
ਸਰ ਮੁੱਕਦਾ ਕੁਛ ਨਹੀਂ ਹੁੰਦਾ, ਧਰਤੀ 'ਤੇ ਸਮੁੰਦਰ ਵੀ ਨੇ।
ਹੂੰ
ਜੇ ਕੋਈ ਕਹੇ ਸਮੁੰਦਰ ਸੁੱਕ ਜੂਗਾ, ਇਹ ਹਾਸੋਹੀਣੀ ਗੱਲ ਹੈ। ਸਮੁੰਦਰ ਕਦੇ ਸੁੱਕਿਆ ਨਹੀਂ ਕਰਦੇ, ਗੱਲ ਕੁਆਲਿਟੀ ਦੀ ਆ। ਕਹਿਣ ਦਾ ਮਤਲਬ ਵੀ ਧਰਤੀ ਤੋਂ ਪਾਣੀ ਮੁੱਕ ਜੂ, ਨਹੀਂ ਮੁੱਕਦਾ। ਮੇਰਾ ਮਤਲਬ ਕਹਿਣ ਦਾ ਇਹ ਆ, ਪੀਣ ਵਾਲਾ ਪਾਣੀ ਨਹੀਂ ਬਚਣਾ। ਮੰਨ ਲਓ ਮੇਰੇ ਪਿੰਡ ਦੇ ਵਿੱਚ ਇੱਕ ਖੂਹ ਹੈ, ਸਾਰਾ ਪਿੰਡ ਪੀਣ ਵਾਲਾ ਪਾਣੀ ਭਰਦਾ, ਪਰ ਉਸੇ ਖੂਹ ਦੇ ਵਿੱਚ ਮੈਂ ਪਿੰਡ ਵਾਲਾ ਗੰਦਾ ਪਾਣੀ ਪਾਈਪਾਂ ਨਾਲ ਛੱਡ ਦਿੱਤਾ, ਕੀ ਉਹ ਪੀਣ ਯੋਗ ਬਚੇਗਾ? ਜਿਹੜੇ ਇੱਕ ਪਿੰਡ ਦਾ ਖੂਹ ਤੀ ਉਹੀ ਖਰਾਬ ਹੋ ਗਿਆ, ਬਾਹਰੋਂ ਜਿਹੜਾ ਕੋਈ ਆਊ, ਅਗਲਾ ਕਹਿੰਦਾ ਪਾਣੀ ਪੀਣ ਨੂੰ, ਅਗਲਾ ਕਹਿੰਦਾ ਇਸ ਪਿੰਡ 'ਚ ਪਾਣੀ ਨਹੀਂ ਹੈਗਾ।
ਹੂੰ।
ਪਾਣੀ ਮੁੱਕਿਆ ਤਾਂ ਨਹੀਂ, ਪਾਣੀ ਤਾਂ ਉੱਥੇ ਹੀ ਆ, ਪਰ ਲੋਕ ਕਹਿੰਦੇ ਨੇ ਵੀ ਇਸ ਪਿੰਡ 'ਚ ਪਾਣੀ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਨਹੀਂ, ਬਿਲਕੁਲ ਜਿਹੜਾ ਸਾਡੀ ਵਰਤੋਂ 'ਚ ਆਉਣ ਵਾਲਾ ਪਾਣੀ, ਪੀਣ ਵਾਲਾ ਪਾਣੀ, ਉਹਦੀ ਗੱਲ ਹੈ ਜੀ।
ਪੀਣ ਵਾਲਾ ਪੀਣ ਵਾਲਾ ਪਾਣੀ। ਤੁਸੀਂ ਚਿਕਨ ਤੇ ਗੱਲ ਕਰ ਰਹੇ ਸੀ।
ਜੀ।
ਅਕਸਰ ਇਸ ਵਿਵਾਦ ਗੱਲ ਹੁੰਦੀ ਰਹਿੰਦੀ ਹੈ, ਧਰਮ ਨਾਲ ਵੀ ਜੋੜਦੇ ਆ।
ਜੀ ਜੀ
ਚਲੋ ਤੁਸੀਂ ਇੱਕ ਧਾਰਮਿਕ ਸ਼ਖਸੀਅਤ ਵੀ ਹੋ, ਤਾਂ ਵੀ ਤੁਹਾਡੇ ਤੇ ਸਵਾਲ ਬਣਦਾ। ਮੈਂ ਸਿੱਖ ਮਤ ਦੇ ਵਿੱਚ ਉਹ ਮੈਂ ਬੜੀਆਂ ਇੰਟਰਵਿਊਜ਼ ਕੀਤੀਆਂ, ਮੈਂ ਉਸ ਹਿਸਾਬ ਨਾਲ ਹੀ ਗੱਲ ਕਰ ਰਿਹਾ, ਮੈਂ ਦੋਨਾਂ ਦੇ ਹਿਸਾਬ ਨਾਲ ਹੀ ਗੱਲ ਕਰ ਰਿਹਾ ਕਿ ਵਿਅਕਤੀ ਨੂੰ ਜਿਹੜਾ ਨੋਨ ਵੈਜ ਹੈ, ਮਾਸ ਜਿਹੜਾ ਉਹ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ?
ਜੀ। ਜੀ। ਦੇਖੋ ਜੀ,
ਤੁਸੀਂ ਇਸ ਦੀ ਉਦਾਹਰਨ ਭਾਵੇਂ ਧਾਰਮਿਕ ਪੱਖ ਤੋਂ ਰੱਖੋ, ਭਾਵੇਂ ਤੁਸੀਂ ਇਸ ਦੀ ਉਦਾਹਰਨ ਜਿਹੜੀ ਹੈ ਉਹ ਮੈਡੀਕਲ ਪੱਖ ਤੋਂ ਰੱਖੋ, ਤੁਸੀਂ ਰੱਖ ਸਕਦੇ ਹੋ।
ਦੇਖੋ ਜੀ, ਮੈਂ ਤਾਂ ਸਿੰਪਲ ਜੀ ਗੱਲ ਕਰਾਂਗਾ ਜੀ। ਸਾਡੇ ਗੁਰੂ ਸਾਹਿਬ ਨੇ ਇੱਕੋ ਹੀ ਗੱਲ ਕਹੀ ਆ ਵੀ ਨਿਰਦੋਸ਼ ਤੇ ਜ਼ੁਲਮ ਨਹੀਂ ਕਰਨਾ, ਠੀਕ ਹੈ ਨਾ ਜੀ?
ਹੂੰ
ਨਿਰਦੋਸ਼ ਤੇ ਅੱਤਿਆਚਾਰ ਨਹੀਂ ਕਰਨਾ।
ਹੂੰ
ਜੇ ਤਾਂ ਬੱਕਰਾ ਮੁਰਗਾ ਸਾਨੂੰ ਬੁਲਾ ਕੇ ਲਿਆਉਂਦਾ ਵੀ ਆ ਜਾਓ ਯਾਰ ਮੈਨੂੰ ਖਾ ਲਓ, ਮੈਂ ਤਾਂ ਐਂ ਖੜ੍ਹਿਆ, ਫਿਰ ਤਾਂ ਖਾ ਲਓ।
ਹੂੰ
ਪਰ ਜਦੋਂ ਜੀਵ ਹੱਤਿਆ ਕਰਨਾ ਪਾਪ ਹੈ, ਹੈ ਨਾ ਜੀ, ਫਿਰ ਮੇਰੇ ਹਿਸਾਬ ਨਾਲ ਗਲਤ ਹੈ।
ਪਰ ਖਾਣ ਲਈ ਤਾਂ ਸਿੱਧੀ ਮੱਤ ਇਹ ਕਹਿੰਦੇ ਆ ਵੀ ਫਿਰ ਤਾਂ ਛੋਟੇ ਛੋਟੇ ਵਾਇਰਸ ਹੈ, ਬਹੁਤ ਹੈ ਸੰਸਾਰ ਦੇ ਵਿੱਚ, ਕਿੰਨੇ ਹੀ ਇਹੋ ਜਿਹੇ ਜੀਅ ਆ ਜਿਹੜੇ ਸਾਨੂੰ ਦਿਖਦੇ ਹੀ ਨਹੀਂ, ਉਹ ਸਾਡੇ ਅੰਦਰ ਜਾ ਰਹੇ ਆ, ਉਹ ਮਰ ਰਹੇ ਨੇ।
ਦੇਖੋ ਜੀ, ਮਹਾਰਾਜ ਕਹਿੰਦੇ ਜੀਆਂ ਕਾ ਆਹਾਰ ਜੀ, ਐਂ ਤਾਂ ਜੀਵਾਂ ਦਾ ਆਹਾਰ ਵੀ ਜੀਵ ਨੇ, ਠੀਕ ਹੈ ਨਾ ਜੀ?
ਹੂੰ ਆ ਜੀਵ ਨੇ। ਹੂੰ
ਪਰ ਖੁਰਾਕ ਦੇ ਤੌਰ 'ਤੇ ਸਤਿਗੁਰਾਂ ਨੇ ਉਹੋ ਜਿਹੀ ਸਰੀਰ ਬਖਸ਼ਿਆ ਨਾ ਜਿਹੋ ਜਿਹੀ ਖੁਰਾਕ ਹੈ।
ਹੂੰ
ਸ਼ੇਰ ਮਾਸ ਖਾਂਦਾ, ਘਾਹ ਵੀ ਤਾਂ ਜੰਗਲ 'ਚ ਹੁੰਦਾ, ਕਿਉਂ ਨਹੀਂ ਖਾਂਦਾ? ਠੀਕ ਹੈ ਨਾ ਜੀ? ਸਾਡੇ ਵਾਸਤੇ ਫਸਲਾਂ, ਮੇਵੇ, ਫਲ ਫਰੂਟ ਕਿਉਂ ਬਣੇ ਨੇ?
ਹੂੰ
ਉਹ ਜਾਨਵਰ ਕਿਉਂ ਨਹੀਂ ਖਾਂਦੇ ਜੀ?
ਹੂੰ
ਜਿਹੜੀ ਚੀਜ਼ ਜਿਹਦੇ ਵਾਸਤੇ ਜਿਹੜੀ ਖੁਰਾਕ ਬਣੀ ਹੈ, ਉਹਨੂੰ ਉਹੀ ਖਾਣੀ ਚਾਹੀਦੀ ਹੈ।
ਪਰ ਗੱਲ ਆ ਵਾ, ਅਸੀਂ ਫਸਲਾਂ ਉਗਾਉਣ ਦੇ ਪਿੱਛੇ ਹੀ ਕਿੰਨੇ ਜੀਅ ਮਾਰ ਦਿੰਦੇ ਹਾਂ, ਸਾਨੂੰ ਤਾਂ ਇਹ ਨਹੀਂ ਪਤਾ ਹੁਣ। ਗੱਲ ਹੈ ਵਾ, ਅਸੀਂ ਫਸਲਾਂ ਉਗਾਉਣ ਪਿੱਛੇ ਕਿੰਨੇ ਦਰਖਤ ਵੱਢਤੇ ਜਿਹਦੇ 'ਚ ਕਿੰਨੇ ਜੀਅ ਰਹਿੰਦੇ ਸੀ।
ਜੀ
ਅਸੀਂ ਫਸਲਾਂ ਉਗਾਉਣ ਪਿੱਛੇ ਪੰਜਾਬ ਦੇ ਕਿੰਨੇ ਹੀ ਜਿਹੜੇ ਹੋਰ ਵੀ ਜੀਅ ਇੱਥੇ ਰਹਿੰਦੇ ਸੀਗੇ ਉਹ ਖਤਮ ਕਰਤੇ। ਪੈਸਟੀਸਾਈਡਸ ਅਸੀਂ ਪਾਉਂਦੇ ਹਾਂ, ਉਹ ਜੀਅ ਹੈ ਉਹ ਵੀ ਜਿਹੜੇ ਮਰਦੇ ਆ।
ਜੀ
ਐਵੇਂ ਤਾਂ ਜੇ ਕਿੱਥੇ ਅਸੀਂ ਕਣਕ ਉਗਾ ਰਹੇ ਹਾਂ ਤਾਂ ਉੱਥੇ ਵੀ ਜੀਅ ਮਰ ਰਹੇ ਆ, ਦੁੱਧ ਦੀ ਗੱਲ ਕਰਦੇ ਹਾਂ, ਦੁੱਧ ਦੇ ਪੀ ਰਹੇ ਹਾਂ ਤਾਂ ਉਹਦੇ ਪਿੱਛੇ ਵੀ ਇੱਕ ਜੀਅ ਮਾਰ ਰਿਹਾ।
ਜੀ ਬਿਲਕੁਲ।
ਹੂੰ
ਪਰ ਇੱਦਾਂ ਨਾ ਜੀ, ਜਿਹੜੀ ਖੁਰਾਕ ਸਾਨੂੰ ਪਰਮਾਤਮਾ ਨੇ ਬਖਸ਼ੀ ਹੈ ਉਹ 'ਤੇ ਨਿਰਭਰ ਰਹਿਣਾ ਚਾਹੀਦਾ।
ਹੂੰ
ਬਾਕੀ ਆਪੋ ਆਪਦੀ ਥਿੰਕਿੰਗ ਹੈ।
ਹੂੰ
ਹੁਣ ਜਿਹੜਾ ਇਨਸਾਨ ਕਹਿੰਦਾ ਵੀ ਮੈਂ ਮਾਸ ਬਿਨਾਂ ਰਹਿ ਨਹੀਂ ਸਕਦਾ, ਖਾਓ ਭਾਈ, ਕੋਈ ਗੱਲ ਨਹੀਂ,
ਹੂੰ ਹੂੰ।
ਠੀਕ ਹੈ ਨਾ ਜੀ, ਖਾਓ, ਕੋਈ ਗੱਲ ਨਹੀਂ। ਪਰ ਇੱਦਾਂ ਵੀ ਜਿਵੇਂ ਹੁਣ ਲਾ ਲਓ ਫਿਰ ਜਦੋਂ।